ਮੈਂ ਇਸੇ ਕਰਕੇ ਅੱਜ ਕੋਹਲੀਆਂ ਜਿਹੜਾ ਮਤਲਬ ਜਿੱਥੇ ਪਿਛਲੇ ਦਿਨਾਂ ਦੇ ਦੌਰਾਨ ਕਾਫੀ ਪਾਣੀ ਆਉਣ ਕਰਕੇ ਅੱਡਾ ਜਿਹੜਾ ਉਹ ਪ੍ਰਭਾਵਿਤ ਹੋਇਆ ਸੀਗਾ। ਸੋ ਕੱਲ੍ਹ ਦਾ 37,000 ਕਿਊਸਕ ਪਾਣੀ ਛੱਡਣ ਤੋਂ ਬਾਅਦ ਅੱਜ ਮੈਂ ਆਪਣੀ ਟੀਮ ਨਾਲ ਇੱਥੇ ਆਇਆ। ਸੋ ਮੈਂ ਦੇਖਿਆ ਵੀ ਕਾਫੀ ਪਾਣੀ ਰਾਵੀ 'ਚ ਜਿਹੜਾ ਉਹ ਛੱਡਿਆ ਗਿਆ, ਪਰ ਕਿਉਂਕਿ ਉੱਪਰ ਪਹਾੜੀ ਖੇਤਰ ਦੇ ਅੰਦਰ ਬਾਰਿਸ਼ ਦੀ ਸੰਭਾਵਨਾ ਜਾਂ ਬਾਰਿਸ਼ ਹੋ ਰਹੀ ਹੈ, ਲੇਕਿਨ ਕੋਈ ਗੱਲ ਨਹੀਂ, ਅਸੀਂ ਅਲਰਟ ਦੇ ਉੱਤੇ ਆ। ਸਾਡੀਆਂ ਡਿਪਾਰਟਮੈਂਟ ਦੀਆਂ ਤਿੰਨ ਚਾਰ ਟੀਮਾਂ ਲੱਗੀਆਂ ਹੋਈਆਂ ਨੇ, ਜਿੱਥੇ ਜਿੱਥੇ ਵੀ ਲੋੜ ਪੈਂਦੀ ਹੈ ਉਹ ਬੰਨ੍ਹ ਦਾ ਮਤਲਬ ਬਣਾਉਣ ਦੀ ਉਹਨੂੰ ਅੱਗੇ ਵਧ ਰਹੇ ਆ। ਸੋ ਸਥਿਤੀ ਕੋਈ ਐਸੀ ਗੱਲ ਨਹੀਂ ਹੈ, ਕੋਈ ਚਿੰਤਾ ਵਾਲੀ ਨਹੀਂ, ਲੇਕਿਨ ਫਿਰ ਵੀ ਅਸੀਂ ਖਿਆਲ ਰੱਖ ਰਹੇ ਹਾਂ ਕਿਸੇ ਵੀ ਤਰ੍ਹਾਂ ਦੀ ਕੋਈ ਇਲਾਕੇ ਦੇ ਲੋਕਾਂ ਨੂੰ ਜਾਂ ਇਸ ਕਿਸਮ ਦੀ ਸਿਚੁਏਸ਼ਨ ਜੇ ਹੁੰਦੀ ਆ ਕਿ ਪਾਣੀ ਦੀ ਮਾਰ ਥੱਲੇ ਕੋਈ ਏਰੀਆ ਆ ਰਿਹਾ, ਤਾਂ ਅਸੀਂ ਉਸੇ ਵੇਲੇ ਲਗਾਤਾਰ ਜਿਹੜਾ ਉੱਥੇ ਪਹੁੰਚਾਂਗੇ ਵੀ, ਤੇ ਪਰ ਕੰਮ ਵੀ ਲਗਾਤਾਰ ਚੱਲ ਰਿਹਾ ਹੈ।
ਸਰ।